ਪੰਜਾਬ ਲਈ ਮੰਦ ਭਾਗਾ ਜਿਹੜੀ ਡੈਮੋਕ੍ਰੇਸੀ ਆ ਉਹਦਾ ਇਹ ਗੱਲ ਘੁੱਟਣ ਤੇ ਤੁਲੀ ਆ ਪੰਜਾਬ ਸਰਕਾਰ ਆ ਜਾਂ ਕੇਂਦਰ ਸਰਕਾਰ ਆ ਕੇਂਦਰ ਦੀ ਛੇ ਤੇ ਜਿਹੜਾ ਇਹ ਰਵਈਆ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਆਪਣੇ ਆਪ ਨੂੰ ਕਿਸਾਨ ਹਤੈ ਇੱਚੀ ਹੋਉਂਦਾ ਉਹਦਾ ਚਿਹਰਾ ਨੰਗਾ ਹੋ ਗਿਆ ਗੱਲਬਾਤ ਗੱਲਬਾਤ ਨਹੀਂ ਮਸਲੇ ਹੱਲ ਹੁੰਦੇ ਔਰ ਗੱਲਬਾਤ ਤੋਂ ਮੁੱਖ ਮੰਤਰੀ ਭੱਜਦੇ ਬਹੁਤ ਹੀ ਮੰਦ ਭਾਗਾ ਤੇ ਚੱਕ ਚੱਕ ਕੇ ਜਿਹੜੇ ਆ ਹੱਕ ਮੰਗਦੇ ਲੋਕਾਂ ਨੂੰ ਜਿਹੜੀ ਆਪ ਦੀ ਗੱਲ ਕਹਿਣ ਤੇ ਹੀ ਲੋਕਾਂ ਨੂੰ ਘਰਾਂ 'ਚ ਜਾ ਕੇ ਇਹਨਾਂ ਨੇ ਦਬੋਚ ਲਿਆ ਜਬਰੀ ਜਿਹੜਾ ਹੈਗਾ ਇਹਨਾਂ ਨੇ ਉਹਨਾਂ ਨੂੰ ਹਰਾਸਤ ਚ ਲਿਆ ਸਾਡੇ ਕਨਾ ਕੱਲੇ ਕੱਲੇ ਮਾਰਨਾ ਕਾ ਉਹ ਇਕੱਠੇ ਹੋ ਕੇ ਅੱਗੇ ਆਓ ਕਦੇ ਡਾਕਟਰ ਕੋਟ ਦਿਆ ਕਦੇ ਮਾਸਟਰ ਕੋਟ ਦਿਆ ਹੁਣਾਂ ਤਹਿਸੀਲਦਾਰ ਢੰਗ ਤੇ ਡਿਊਟੀ ਤੇ ਬੈਠੇ ਹੀ ਸਸਪੈਂਡ ਕਰੀ ਜਾਂਦਾ ਠੀਕ ਹੈ ਇਹਦੀ ਗੱਲ ਵੀ ਜਿਹੜਾ ਬੰਦਾ ਕਰਪਟਾ ਉਹਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਆ ਪਰ ਯਾਰ ਉਹਨਾਂ ਦੀ ਕੋਈ ਜੜੀ ਹੈ ਇਹ ਤਾਂ ਨੀਗਾ ਵੀ ਚਾਰ ਬੰਦੇ ਕਰਪਟਾ ਤੇ ਤੁਸੀਂ 100 ਬੰਦੇ ਨੂੰ ਕੋਕ ਟੇਰੇ ਕੀ ਠਾਲ ਦੋ ਇੱਕ ਮੁੱਖ ਮੰਤਰੀ ਸ਼ਟੋਰ ਨਾ ਸੁਣਾਵੇ ਵੀ ਉਹ ਆਏ ਰੇ ਸ਼ਬਦ ਲੈਿੰਦਾ ਉਹ ਆਏ ਰੇ ਸ਼ਬਦ ਲੈਿੰਦਾ ਸੀ ਯਾਰ ਰੇ ਸ਼ਬਦ ਲੈਿੰਦਿਆ ਤੂੰ ਉਹਨਾਂ ਨੂੰ ਰੋਕ ਉਹਨਾਂ ਤੇ ਲੀਗਲ ਕਾਰਵਾਈ ਕਰ ਜੇ ਉਹਨਾਂ ਦਾ ਜਿਹੜਾ ਰਾਈਟ ਆ ਉਹ ਆਪਦੀ ਗੱਲਬਾਤ ਬਣਾਉਣ ਲਈ ਮੁੱਖ ਮੰਤਰੀ ਨਾਲ ਮੀਟਿੰਗ ਲੈਣ ਲਈ ਕਲਮ ਚੋੜ ਮੁਲਾਕਾਤ ਕਰਨ ਪ੍ਰਧਾਨ ਜੀ ਸਰਕਾਰ ਦੇ ਸਰਭਾਈਏ ਨੂੰ ਕਿਵੇਂ ਦੇਖਦੇ ਹੋ ਕਿ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨਾ ਸੀ ਤੇ ਵੱਖ-ਵੱਖ ਥਾਂ ਤੇ ਉਹਨਾਂ ਨੂੰ ਨਾਕੇ ਲਾ ਕੇ ਰੋਕਿਆ ਜਾ ਰਿਹਾ ਹੈ ਮੰਦ ਭਾਗਾ ਜੀ ਪੰਜਾਬ ਲਈ ਮੰਦ ਭਾਗਾ ਜਿਹੜੀ ਡੈਮੋਕ੍ਰੇਸੀ ਉਹਦਾ ਗੱਲ ਉੱਟਣ ਤੇ ਤੁਲੀ ਆ ਪੰਜਾਬ ਸਰਕਾਰ ਐ ਜਾਂ ਕੇਂਦਰ ਸਰਕਾਰ ਐ ਕੇਂਦਰ ਦੀ ਛੇ ਤੇ ਜਿਹੜਾ ਇਹ ਰਵਈਆ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਆਪਣੇ ਆਪ ਨੂੰ ਕਿਸਾਨ ਹਤੈਚੀ ਹੋਉਂਦਾ ਉਹਦਾ ਚਿਹਰਾ ਨੰਗਾ ਹੋ ਗਿਆ ਗੱਲਬਾਤ ਰਹੀ ਮਸਲੇ ਹੱਲ ਹੁੰਦੇ ਔਰ ਗੱਲਬਾਤ ਤੋਂ ਮੁੱਖ ਮੰਤਰੀ ਭੱਜ ਜੇ ਬਹੁਤ ਹੀ ਮੰਦ ਭਾਗਾ ਤੇ ਚੱਕ ਚੱਕ ਕੇ ਜਿਹੜੇ ਆ ਹੱਕ ਮੰਗਦੇ ਲੋਕਾਂ ਨੂੰ ਜਿਹੜੀ ਆਪਦੀ ਗੱਲ ਕਹਿਣ ਲਈ ਲੋਕਾਂ ਨੂੰ ਘਰਾਂ ਚ ਜਾ ਕੇ ਇਹਨਾਂ ਨੇ ਦਬੋਚ ਲਿਆ ਜਬਰੀ ਜਿਹੜਾ ਹੈਗਾ ਇਹਨਾਂ ਨੇ ਉਹਨਾਂ ਨੂੰ ਹਰਾਸਤ ਚਲਿਆ ਸਾਡੇ ਆਗੂਆਂ ਨੂੰ ਜੇਲਾ ਚ ਟੱਕਿਆ ਜਿਹੜੇ ਲੋਕ ਹਤਾਸ਼ੀ ਆ ਲੋਕਾਂ ਦੇ ਜਿਹੜੇ ਆਗੂ ਆ ਲੋਕਾਂ ਦੀ ਗੱਲ ਕਰਨ ਵਾਲੇ ਆ ਜਿਨ੍ਹਾਂ ਨੇ ਸਰਕਾਰਾਂ ਬਣਾਉਂਦੇ ਆ ਜਿਹੜੇ ਜਿਹੜੇ ਪੂਰਾ ਰੋਲ ਨਿਭਾ ਰਹੇ ਆ ਜਿਹੜਾ ਹੈਗਾ ਲੋਕਤੰਤਰ ਚ ਇਹਨਾਂ ਦੀਆਂ ਜਿਹੜੀਆਂ ਸੰਵਿਧਾਨਕ ਮੰਗਾਂ ਉਹਦੇ ਚ ਪੂਰਾ ਰੋਲ ਹੈ ਮਰੋਲ ਆ ਉਹਨਾਂ ਦਾ ਜਿਹੜੇ ਭਾਰਤ ਦੀ ਕਿਰਤੀ ਜਮਾਤ ਨੂੰ ਜਿਉਂਦਾ ਰੱਖਣਾ ਚਾਹੁੰਦੇ ਆ ਉਹਨਾਂ ਲੋਕਾਂ ਨੂੰ ਇਹਨਾਂ ਨੇ ਜਾਬਰਾਨਾ ਟਾਂਗ ਨਾਲ ਇਹਨਾਂ ਨੇ ਤਾਂ ਜਕਰੀਆ ਖਾਂ ਤੇ ਜਿਹੜੇ ਰੰਗਜੇਬ ਤੇ ਇੱਥੇ ਕਰਾਤੇ ਲੋਕਾਂ ਨੂੰ ਪ੍ਰਧਾਨ ਜੀ ਜੇ ਗੱਲ ਕਰੀਏ ਜਦੋਂ ਸਰਕਾਰ ਇਹ ਸੱਤਾ ਦੇ ਵਿੱਚ ਨਹੀਂ ਸੀ ਉਦੋਂ ਇੱਕ ਕਿਸਾਨੀ ਅੰਦੋਲਨ ਦਾ ਸਮਰਥਨ ਦਿੰਦੀ ਸੀ ਤੇ ਅੱਜ ਇਹ ਕਿਸਾਨ ਇਹਨਾਂ ਨੂੰ ਘੜੇ ਲੱਗਣ ਲੱਗੇ ਅਸਲ ਅਸਲੀ ਬਾਈ ਜੀ ਇਹ ਹੈ ਨਾ ਆਦੇ ਹੁੰਦੇ ਆ ਪੰਜਾਬੀ ਜੇ ਘਹਾਵਤਾ ਮੈਂ ਦਾ ਮੂੰਹ ਸਵਰਨ ਵੇਲੇ ਹੋਰ ਹੁੰਦਾ ਸੂਣ ਵੇਲੇ ਹੋਰ ਹੁੰਦਾ ਜਦੋਂ ਸੱਤਾ ਤੋਂ ਦੂਰ ਹੁੰਦੇ ਆ ਸੱਤਾ ਦੀ ਲਾਲਸਾ ਪਿੱਛੇ ਉਦੋਂ ਇਹ ਗੱਲਾਂ ਕਰਦੇ ਆ ਲੋਕਾਂ ਦੀਆਂ ਲੋਕ ਪੱਖੀ ਲੋਕ ਹਤਾਸ਼ੀ ਹੋਣ ਦੀਆਂ ਲੋਕਾਂ ਦੇ ਨਾਲ ਆ ਕੇ ਸਾਡੇ ਨਾਲ ਇਹ ਧਰਨਿਆਂ ਤੇ ਬੰਦੇ ਰਹੇ ਆ ਔਰ ਧਰਨਾ ਚੋਂ ਨਿਕਲੀ ਪਾਰਟੀ ਆਪਦੇ ਆਪ ਨੂੰ ਯਾਦਾਂ ਮਾ ਪੜੇਦੇ ਬਰੋਜਾ ਲਾਉਦਾ ਰਿਹਾ ਕੱਲ ਵੀ ਆਖੀ ਜਾਂਦਾ ਜਿ ਉਹਨਾਂ ਦਾ ਮੈਂ ਨਹੀਂ ਇਹ ਗਏ ਨਹੀਂ ਖੇਤਾਂ 'ਚ ਜਿੰਨਾ ਮੈਂ ਗਿਆ ਖੇਤਾਂ 'ਚ ਜਾਣਾ ਨਾ ਜਾਣਾ ਇੱਕ ਅਲੱਗ ਗੱਲ ਆ ਲੋਕਾਂ ਨੂੰ ਉਹਨਾਂ ਦੇ ਹੱਕ ਦੇਣਾ ਕਿਸਾਨ ਮੰਗਦੇ ਕੀ ਆ ਕਿਸਾਨ ਮੰਗਦੇ ਆ ਫਸਲਾਂ ਦੇ ਭਾ बाकी ਸਾਰੀਆਂ ਮੰਗਾਂ ਸਾਡੀਆਂ ਸਟੇਟ ਨਾਲ ਆ ਇਹ ਆਦਾ ਸੀ ਵੀ ਅਸੀਂ ਐਮਐਸਪੀ ਦੇਵਾਂਗੇ 5 ਮਿੰਟਾਂ ਚ ਇਹਨਾਂ ਦੇ ਉਹ ਵੀ ਬਿਆਨ ਆਈ ਸੀ ਮੂੰਗੀ ਤੇ ਮੱਕੀ ਤੇ ਅਸੀਂ ਜਿਹੜੇ ਆ ਕੋਈ ਅੱਠ ਫਸਲਾਂ ਤੇ ਮੰਗਦੇ ਆ ਜਿਹੜਾ ساری ਉਮਰ ਮਜ਼ਦੂਰ ਮਜ਼ਦੂਰੀ ਕਰਦਾ ਕਿਸਾਨ ਖੇਤਾਂ ਚ ਕੱਪਦਾ ਮਿੱਟੀ ਨਾਲ ਮਿੱਟੀ ਹੁੰਦੇ ਆ ਉਹੀ ਅਸੀਂ ਉਹਨਾਂ ਦੀ ਪੈਨਸ਼ਨ ਹੀ ਮੰਗਦੇ ਆ ਯਾਰ ਵੀ ਉਹ ਬੜੇਪੇ ਚ ਦਵਾਈ ਲੈਂਦੇ ਰਹਿ ਜਾਣ ਉਹਨਾਂ ਨੂੰ ਇਹ ਸਹੂਲਤ ਦੇਣ ਯਾਰ ਇੱਕ 15000 ਦੀ ਜੀ ਸਕੂਟਰੀ ਦਾ ਵੀ ਬੀਮਾ ਮੋਟਰਸਾਈਕਲ ਦਾ ਵੀ 10000 ਦੇ ਦਾ ਬੀਮਾ ਹੋ ਜਾਂਦਾ ਤੇ ਯਾਰ ਇੱਕ ਕਰੋੜਾ ਰੁਪਏ ਦੀ ਫਸਲ ਆ ਕਿਸਾਨਾਂ ਦੀ ਉਹਨਾਂ ਦਾ ਬੀਮਾ ਨਹੀਂ ਹੋਣਾ ਚਾਹੀਦਾ ਕੀ ਮਜ਼ਦੂਰਾਂ ਦੀ ਜ਼ਿੰਦਗੀ ਨਹੀਂ ਕੀ ਯਾਰ ਉਹਨਾਂ ਦਾ ਬੀਮਾ ਨਹੀਂ ਹੋਣਾ ਚਾਹੀਦਾ ਜਿਹੜੇ ਝੂਠੇ ਪਰਚੇ ਇਹਨਾਂ ਨੇ ਰੱਦ ਕਰਨ ਦੇ ਵਾਅਦੇ ਕੀਤੇ ਆ ਆ ਨਰੰਗ ਕੇਸ ਆਪਣਾ ਇਥੋਂ ਵਾਲਾ ਉਹਦੇ ਚ 300 ਕਿਸਾਨ ਨਾਮਯਾਦਾ ਯਾਰ ਬੈਠ ਕੇ ਮرائی ਜਾਂਦਾ ਔਰ ਵਾਦਾ ਕਰਕੇ ਬਿਆਨ ਦੇ ਕੇ ਕਿਸਾਨਾਂ ਦੇ ਪਰਚੇ ਜਿਹੜੇ ਰੱਦ ਕਰਦੋ ਭੱਜਿਆ ਇਹ ਜਿਹੇ ਇਹਦਾ ਮੰਗਾ ਸਾਰੀਆਂ ਸਾਡੇ ਨਾਲ ਯਾਰ ਕਿਸਾਨਾਂ ਦੀ ਅਗਲੀ ਕੀ ਹੋਣਾ ਬੁੱਤੀ ਰਣ ਨੀਤੀ ਇਹ ਐ ਐਸਕੇਮ ਨਾਲ ਸਾਡੀ ਗੱਲਬਾਤ ਹੋਈ ਆ ਕੱਲ ਤਾਂ 3 ਤਰੀਕ ਚ ਤਾਂ ਅਸੀਂ ਆਸਵੰਦ ਸੀਗਾ ਐਸਕੇਮ ਵੀ ਗੱਲਬਾਤ ਰਹੀ ਨਤੀਜੇ ਨਿਕਲਣਗੇ 4 ਤਰੀਕ ਨੂੰ ਜਦੋਂ ਇਹਨੇ ਮੀਟਿੰਗ ਛੱਡ ਕੇ ਭੱਜ ਗਿਆ 4 ਤਰੀਕ ਨੂੰ ਜਿਵੇਂ ਸਾਡੇ ਆਕੂ ਘਰਾਂ 'ਚ ਪਹੁੰਚੇ ਬਿੰਦਰ ਸਿੰਘ ਜੀ ਗੋਲੇ ਵਾਲਾ ਸਾਡੇ ਸੂਬਾ ਆਕੂ ਆ ਉਹਨਾਂ ਨੂੰ ਉਹਨਾਂ ਦੇ ਘਰ ਚੋਂ ਲਾ ਜਾ ਕੇ ਤੇ ਜੇਲਾ ਜੇ ਡੱਕਤਾ ਫਰੀਦਕੋਟ ਸਾਡੇ ਗੋਲੇ ਵਾਲਾ ਸਾਡਾ ਖਜਾਂਚੀ ਹੈ ਜ਼ਿਲ੍ਹੇ ਦਾ ਜ਼ਿਲ੍ਹਾ ਪ੍ਰਧਾਨ ਹੈ ਵੱਖ-ਵੱਖ ਥਾਵਾਂ ਤੋਂ ਹੋਰ ਸਾਰੀਆਂ ਜਥੇਬੰਦੀਆਂ ਦੇ ਆਗੂਆ ਰਾਜੇਵਾਲ ਸਾਹਿਬ ਗ੍ਰਿਫਤਾਰ ਕਰ ਲਏਗੇ ਰੋਲਦੂ ਮਾਨਸਾ ਫਿਰ ਉਹਨਾਂ ਨੂੰ ਛਡਾਉਣ ਵਾਲੇ ਪਾਸੇ ਗਏ ਰਾਫਤਾ ਕੀਤਾ ਲੋਕਾਂ ਨੇ ਥਾਣੇ ਘੇਰੇ ਲੋਕਾਂ ਦੇ ਦਬਾਅ 'ਚ ਇਹਨਾਂ ਨੂੰ ਉਹਨਾਂ ਨੂੰ ਛੱਡਣਾ ਪਿਆ ਪਰ ਘਰਾਂ 'ਚ ਨਜ਼ਰਬੰਦ ਕਰ ਲਿਆ ਸਾਨੂੰ ਵੀ ਫਿਰ ਰੂਪੋ ਸੁਣਾ ਪਿਆ ਆਸੇ-ਪਾਸੇ ਜਿਵੇਂ ਸਾਨੂੰ ਜਿੰਨੀ ਕ ਜਾਣਕਾਰੀ ਮਿਲੀ ਕਿਉਂਕਿ ਜੇ ਸਾਰੇ ਲੋਕ ਹੀ ਕਿਰ ਜਾਂਦੇ ਤਾਂ ਫਿਰ ਮੋਰਚੇ ਦਾ ਬੇਲ ਹੋ ਜਾਣਾ ਦੀ ਉੱਪਰ ਦੇ ਲੋਕ ਆਪ ਮਾਰੇ ਜਦੋਂ ਆਕ ਲੈਣੇ ਆ ਲੋਕਾਂ ਨੇ ਉੱਪਰ ਜਾ ਕੇ ਮੀਨਾ ਰੋਕੇ ਉਹ ਇਹਦੀ ਪਹੁੰਚ ਆ ਇਹ ਬੇਵਕੂਫੀਆਂ ਤੇ ਉਤਰਿਆ ਹੋਇਆ ਲੋਕ ਜਾਣਗੇ ਮੋਰਚਾ ਲੱਗੂਗਾ ਔਰ ਹੱਕਾ ਮਣਾ ਕੇ ਛੱਡਾਂਗੇ ਪ੍ਰਧਾਨ ਜੀ ਜੇ ਗੱਲ ਕਰੀਏ ਸੰਗਰੂਰ ਦੇ ਵਿੱਚ ਮਾਸਟਰਾਂ ਦਾ ਕੁੱਟਕਟਾਪਾ ਹੋਇਆ ਤੇ ਹੁਣ ਕਿਸਾਨਾਂ ਨੂੰ ਇਸ ਤੋਂ ਰੋਕਣਾ ਸਰਕਾਰ ਦੇ ਸਰਭਈਏ ਨੂੰ ਜਿਵੇਂ ਦੇਖਦੇ ਹੋ ਜਿਹੜੀ ਕਿਸਾਨਾਂ ਨੂੰ ਇੱਕ ਪਾਸੇ ਮੁੱਖ ਮੰਤਰੀ ਕਹਿੰਦਾ ਮੈਂ ਵੀ ਮਾਸਟਰ ਦਾ ਪੁੱਤਾਂ ਤੇ ਮਾਸਟਰਾਂ ਦੀ ਕੁੱਟਮਾਰ ਉਹਨਾਂ ਦੀ ਆਪਗਾ ਲੈਣੀ ਆ ਅਸੀਂ ਉਹ ਹੀ ਆਣੇ ਆ ਨਾ ਇਕੱਲੇ ਇਕੱਲੇ ਮਾਰਨਾ ਖਾ ਉਹ ਇਕੱਠੇ ਹੋ ਕੇ ਅੱਗੇ ਆਓ ਕਦੇ ਡਾਕਟਰ ਕੋਟ ਦੇ ਕਦੇ ਮਾਸਟਰ ਕੋਟ ਦੇ ਆ ਹੁਣ ਤਹਿਸੀਲਦਾਰ ਟੰਗ ਤੇ ਡਿਊਟੀ ਦੇ ਬੈਠੇ ਹੀ ਸਸਪੈਂਡ ਕਰੀ ਜਾਂਦਾ ਠੀਕ ਹੈ ਇਹਦੀ ਗੱਲ ਵੀ ਜਿਹੜਾ ਬੰਦਾ ਕਰਪਟ ਆ ਉਹਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਆ ਪਰ ਯਾਰ ਉਹਨਾਂ ਦੀ ਕੋਈ ਜਿਹੜੀ ਐ ਇਹ ਤਾਂ ਨੀਗਾ ਵੀ ਚਾਰ ਬੰਦੇ ਕਰਪਟ ਐ ਤੇ ਤੁਸੀਂ 100 ਬੰਦੇ ਨੂੰ ਕੋਕ ਟੇਰੇ ਜੀ ਠਾਲ ਦੋ ਇੱਕ ਮੁੱਖ ਮੰਤਰੀ ਸ਼ਟੋਰੀਆਂ ਸੁਣਾਵੇ ਵੀ ਉਹ ਆਏ ਰੇਸ਼ਵਤ ਲੈਿੰਦਾ ਉਹ ਆਏ ਰੇਸ਼ਵਤ ਲੈਿੰਦਾ ਸੀ ਯਾਰ ਰੇਸ਼ਵਤ ਲੈਿੰਦੇ ਆ ਤੂੰ ਉਹਨਾਂ ਨੂੰ ਰੋਕ ਉਹਨਾਂ ਤੇ ਲੀਗਲ ਕਾਰਵਾਈ ਕਰ ਜੇ ਉਹਨਾਂ ਦਾ ਜਿਹੜਾ ਰਾਈਟ ਆ ਉਹ ਆਪਦੀ ਗੱਲਬਾਤ ਬਣਾਉਣ ਲਈ ਮੁੱਖ ਮੰਤਰੀ ਨਾਲ ਮੀਟਿੰਗ ਲੈਣ ਲਈ ਕਲਮ ਛੋੜ ਧਾੜ ਕਰਦੇ ਆ ਜਾਂ ਬਿਨਾਂ ਤਰਖਾਹ ਤੋਂ ਛੁੱਟੀ ਲੈਂਦੇ ਆ ਯਾਰ ਉਹਨਾਂ ਨੇ ਟੇਬਲ ਟਾ ਕਰ ਤੂੰ ਮੁੱਖ ਮੰਤਰੀ ਆ ਯਾਰ ਤੂੰ ਮੁਲਕ ਨੂੰ ਸਾਂਭਣਾ ਮਾਸਟਰਾਂ ਨੇ ਕੀ ਆ ਯਾਰ ਉਹ ਰੋਜ਼ਗਾਰ ਹੀ ਮੰਗਦੇ ਆ ਜਿਹੜਾ ਪੜਿਆ ਲਿਖਿਆ ਬੱਚਾ ਰੋਜ਼ਗਾਰ ਹੀ ਮੰਗੂਗਾ ਇੱਕ ਪਾਸੇ ਤਾਂ ਇਹ ਆਦਾ ਵੀ ਅਸੀਂ ਜਿਹੜੇ ਆ ਬਾਹਰ ਜਾ ਜਾਂਦੇ ਜਾਣੋ ਹਟਾ ਦਾਂਗੇ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਦਾਂਗੇ ਰੰਗਲਾ ਪੰਜਾਬ दारू ਪੀ ਕੇ ਬਣ ਜੂਗਾ ਰੰਗਲਾ ਪੰਜਾਬ ਕੱਲੇ ਨਾਰੇ ਲਾਉਣਾ ਬਣ ਜੂ ਰੰਗਲਾ ਪੰਜਾਬ ਮੈਂਦਰ ਮਾਸਟਰ ਦੇ ਬੀਬੀ ਦੇ ਪਰਸਪਾਲ ਨਾਲ ਜਿਹੜਾ ਉਹ ਬੀਬੀ ਆ ਦੇ ਘਰੋਂ ਬੀਬਾ ਉਹਦੀ ਛਾਪ ਨਾਲ ਰੰਗਲਾ ਪੰਜਾਬ ਬਣ ਜੂਗਾ ਵੀ ਉਹਨੇ 3 ਕਰੋੜ ਦੀ ਛਾਪ ਪਾਈ ਰੰਗਲਾ ਪੰਜਾਬ ਬਣੂਗਾ ਜਦੋਂ ਇਹਨਾਂ ਦੇ ਚਿਹਰੇ ਤੇ ਖੁਸ਼ੀ ਆਊਗੀ ਜਦੋਂ ਦਿਹਾੜੀਦਾਰ ਨੂੰ ਫਿਕਰ ਨਾ ਰਹੂਗਾ ਵੀ ਮੇਰਾ ਚੁੱਲ੍ਹਾ ਤਬਦਾ ਉਦੋਂ ਰੰਗਲਾ ਪੰਜਾਬ ਬਣੂਗਾ ਜਦੋਂ ਇੱਕ ਬੇਟੀ ਆ ਪੜ੍ਹ ਕੇ ਆਉਂਦੀ ਆ ਉਹਨੂੰ ਇਹ ਨਾ ਹੋਊਗਾ ਕਿ ਗੁੰਡੇ ਮੇਰੀ ਇੱਜ਼ਤ ਨੂੰ ਨਾ ਪਾਈ ਜਾਣ ਜਦੋਂ ਬੀਬੀਆਂ ਵਿਚਾਰੀਆਂ ਬੱਸ ਸਫਰ ਕਰਦੇ ਗਏ ਦਵਾਈ ਲੈਣ ਗਏ ਤਾਂ ਕੰਨ ਪੱਟੇ ਜਾਂਦੇ ਆ ਜਦੋਂ ਰੁਕਦੇ ਰੰਗਲਾ ਪੰਜਾਬ ਬਣੂਗਾ ਜਦੋਂ 56 ਲਾ ਲਾ ਕੇ ਮਰਦੇ ਸਾਡੇ ਪੰਜਾਬ ਦੇ ਨੌਜਵਾਨ ਰੋਗੇ ਉਦੋਂ ਰੰਗਲਾ ਪੰਜਾਬ ਬਣੂਗਾ ਨਸ਼ੇ ਵਾਲਿਆਂ ਦੇ ਤੇ ਜਿਹੜੇ ਵੱਡੇ ਆ ਮਗਰਮੱਛ ਉਹਨਾਂ ਦੇ ਘਟ ਆਵੇ ਠੀਕ ਆ ਤੇ ਜਿਹੜੇ ਆ ਪੀਣ ਵਾਲੇ ਆ ਜਾਂ ਕਿਵੇਂ ਆ ਉਹਨਾਂ ਦੇ ਜੁਲਮ ਕਰੀ ਜਾਂਦਾ ਨਹੀਂ ਇਹ ਹੱਕ ਨਹੀਂ ਉਹ ਇੱਕ ਬਿਮਾਰ ਮਾਨਸਿਕਤਾ ਰੋਗੀ ਆ ਉਹਨਾਂ ਦਾ ਇਲਾਜ ਕਰਾਉਣਾ ਚਾਹੀਦਾ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਸੁਰੱਖਿਆ ਬਹੁਤ ਜ਼ਰੂਰੀ ਆ ਅਹਿਮ ਸੁਰੱਖਿਆ ਜ਼ਰੂਰੀ ਆ ਠਾਣਿਆਂ 'ਚ ਬੰਦੇ ਹੈ ਨਹੀਂ ਦਿਨਪੁਰ ਰਾਤ ਪੀਸੀ ਦੇ ਆ ਬੱਸਾਂ ਚਲਾਉਣ ਨੂੰ ਡਰਾਈਵਰ ਹੈ ਨਹੀਂ ਬੱਚਿਆਂ ਲਈ ਰੋਜ਼ਗਾਰ ਹੈ ਨਹੀਂ ਵਿਦਿਆਰਥੀ ਵਰਗ ਆ ਉਹਨਾਂ ਦੇ ਲਈ ਸਹੂਲਤਾਂ ਹੈ ਨਹੀਂ ਐ ਰੰਗਲਾ ਪੰਜਾਬ ਨਹੀਂ ਬੰਦਾ ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀਆਂ ਲਈ ਚੁਟਕਲੇ ਨਹੀਂ ਕੰਮ ਆਉਂਦੇ ਮੁੱਖ ਮੰਤਰੀਆਂ ਲਈ ਕੰਮ ਕਰਨਾ ਪੈਂਦਾ ਪਾਲਿਸਾਂ ਬਣਾਉਣੀਆਂ ਪੈਂਦੀਆਂ ਖੇਤੀ ਜਿਹੜਾ ਖੜੜਾ ਇਹਨਾਂ ਨੇ ਹੁਣ ਲੋਕਾਂ ਦੇ ਦਬਾਅ 'ਚ ਜਿਹੜਾ ਇਹ ਮਤਾ ਲਿਆਏ ਆ ਅਸੀਂ ਤਾਂ ਉਹਦੀ ਐਸਕੇਮ ਤਾਂ ਸਲਾਹਾਂ ਕਰੀ ਜਾਂਦਾ ਚਲੋ ਭਾਈ ਇਹਨਾਂ ਨੇ ਕੀਤਾ ਜਿੰਨਾ ਕੀਤਾ ਚਾਹੇ ਲੋਕਾਂ ਦੇ ਦਬਾਅ 'ਚ ਹੀ ਕੀਤਾ ਤੇ ਇੱਕ ਪਾਸੇ ਮੁੱਖ ਮੰਤਰੀ ਗੱਲ ਸੁਣਨ ਤੋਂ ਵੀ ਭੱਜ ਜੇ ਯਾਰ ਜੇ ਇਹਨੇ ਦਵਾਈ ਲੈਣੀ ਆ ਜਾਂ ਕਿਵੇਂ ਆ ਤਾਂ ਕਿਤੇ ਫੇਰ ਮੀਟਿੰਗ ਰੱਖ ਲੈਂਦਾ ਜਿੰਨੀ ਗੱਲਬਾਤ ਸਿਰੇ ਚੜ੍ਹ ਗਈ ਸੀ ਉਸ ਤੋਂ ਬਾਅਦ ਦੁਬਾਰਾ ਵੀ ਰੱਖੀ ਜਾ ਸਕਦੀ ਹੈ ਗੱਲਬਾਤ ਧੰਨਵਾਦ ਤੋਂ ਭੱਜਣਾ ਨਹੀਂ ਚਾਹੀਦਾ ਸੀ ਜੋ ਮੰਦ ਭਾਗਾ ਔਰ ਜਿਹੜਾ ਆਹ ਜਾਲ ਮਾਣਾ ਥਾਂ ਥਾਂ ਤੇ ਲੋਕਾਂ ਨੂੰ ਰੋਕਣਾ ਇਹ ਉਦੋਂ ਵੀ ਬਹੁਤੀ ਚਿੰਤਾਜਨਕ ਵਿਸ਼ਾ ਤੇ ਲੋਕਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਘਰਾਜੋਂ ਨਿਕਲੋ ਤੇ ਆਓ ਆਪਾਂ ਆਪਣੇ ਹੱਕਾਂ ਦਾ ਸੱਚਾ ਲੜੀਏ ਵਾਹਿਗੁਰੂ ਜੀ ਕਾ ਖਾਲਸਾ ਛੜੀ ਵਾਹਿਗੁਰੂ ਜੀ ਕੀ ਫਤਿਹ